ਆਹ ਦੇਖੋ, ਜਿਹੜੀ ਮੈਂ ਤੁਹਾਨੂੰ ਆਈਟਮ ਦਿਖਾ ਰਿਹਾ, ਇਹ ਸਪੈਸ਼ਲ ਸਿਰਫ ਬੁਟੀਕ ਸੂਟਸ ਦਾ ਇਸ ਵਾਰ ਅਸੀਂ ਬਹੁਤ ਵੱਡੀ ਰੇਂਜ ਬਣਾਈ ਹੈ ਜੋ ਕਿ ਬੁਟੀਕ ਸੂਟ ਹੀ ਤੁਹਾਨੂੰ ਮਿਲਣਗੇ।
ਜੀ,
ਮੇਰੇ ਆਲੇ ਦੁਆਲੇ ਤੁਸੀਂ ਦੇਖੋ, ਜਿਹੜੇ ਆ ਪੀਸ ਪਏ, ਇਹ ਸਭ ਸੋਲੋ ਪੀਸ ਹੈਗੇ ਆ। ਸੋਲੋ ਪੀਸ ਆਨਲਾਈਨ ਜੋ ਲੋਕ ਲੈ ਰਹੇ ਹੈ, ਉਸ ਆਨਲਾਈਨ ਤੋਂ ਵੀ ਸਾਡੇ ਕੋਲ ਜਿਹੜੇ ਰੇਟ ਹੈ ਹਜ਼ਾਰ ਹਜ਼ਾਰ, 1500-1500 ਰੁਪਏ ਸੂਟਾਂ ਦੇ ਘੱਟ ਹੈ। ਸਾਡੇ ਕੋਲ Uncle Om Moga Road Baghapurana ਫੁੱਲ ਤਿਆਰੀ ਹੈ ਵਿਆਹ ਸ਼ਾਦੀਆਂ ਦੇ ਮਾਲ ਦੀ। ਟਰੱਕਾਂ ਦੇ ਟਰੱਕ ਮਾਲ ਦੇ ਸਾਡੇ ਕੋਲ ਆ ਗਏ ਆ ਭਰ ਕੇ, ਸਟਾਕ ਸਾਡੇ ਕੋਲ ਫੁੱਲ ਹੈ। ਫੈਕਟਰੀਆਂ 'ਚ ਮੈਂ 7-8 ਦਿਨ ਹੁਣ ਰੈਗੂਲਰ ਲਗਾ ਕੇ ਆਇਆ, ਦਿੱਲੀ ਵੀ ਜਾ ਕੇ ਆਇਆ, ਅਹਿਮਦਾਬਾਦ ਵੀ ਜਾ ਕੇ ਆਇਆ, ਸੂਰਤ ਵੀ ਜਾ ਕੇ ਆਇਆ। ਸਾਰੀ ਫੈਕਟਰੀਆਂ 'ਚੋਂ ਮੈਂ ਮਾਲ ਲੈ ਕੇ ਆਇਆ। ਕਰਵਾ ਚੌਥ ਦੇ ਲਈ ਮੈਂ ਇਹੋ ਜਿਹੀਆਂ ਡਰੈਸਾਂ ਲੈ ਕੇ ਆਇਆ ਜਿਹੜੀਆਂ ਕਿ ਮੈਂ ਸਾਰੀਆਂ ਤੁਹਾਨੂੰ ਡਿਸਪਲੇ ਕਰੂੰਗਾ। ਡਰੈਸਾਂ ਇੰਨੀਆਂ ਸ਼ਾਨਦਾਰ ਹੈ ਕਿ ਤੁਹਾਡਾ ਮਨ ਖੁਸ਼ ਹੋ ਜਾਊਗਾ। ਕੱਲੀਆਂ ਡਰੈਸਾਂ ਡਿਸਪਲੇ ਨਹੀਂ ਹੋਣਗੀਆਂ ਤੇ ਜਿਹੜੇ ਡਰੈਸਾਂ ਦੇ ਰੇਟ ਦੇਵਾਂਗੇ, ਉਹ ਰੇਟ ਸਾਡੇ ਆਲੇ ਦੁਆਲੇ ਕਿਸੇ ਕੋਲ ਨਹੀਂ ਮਿਲੂਗਾ ਤੁਹਾਨੂੰ। ਜੇ ਕੋਈ ਦੁਕਾਨਦਾਰ ਵੀ ਮਾਲ ਲੈਣਾ ਚਾਹੁੰਦਾ ਹੈ ਤਾਂ ਉਹ Uncle Om Baghapurana ਆ ਸਕਦਾ, ਕਿਉਂਕਿ ਤੁਸੀਂ ਆਹ ਦੇਖੋ ਸਾਡੇ ਕੋਲ ਕਿੰਨੇ ਮਾਲ ਦੇ ਸਟਾਕ ਭਰੇ ਪਏ ਆ, ਸਟਾਕ ਕਿੰਨੇ ਟਰੱਕ ਸਾਡੇ ਕੋਲ ਮਾਲ ਦੇ ਆਏ ਪਏ ਆ, ਕਿੰਨੇ ਸਾਡੇ ਕੋਲ ਸਟਾਕ ਪਿਆ। ਅਸੀਂ ਦੁਕਾਨਦਾਰਾਂ ਨੂੰ ਵੀ ਸਪਲਾਈ ਕਰਦੇ ਹਾਂ। ਪਿੰਡਾਂ ਦੇ ਵਿੱਚ ਛੋਟੇ ਛੋਟੇ ਜਿਹੜੇ ਸਾਡੀਆਂ ਭੈਣਾਂ ਕੰਮ ਕਰਦੀਆਂ ਜਾਂ ਸਾਡੇ ਵੀਰ ਕੰਮ ਕਰਦੇ ਆ, ਪਿੰਡਾਂ ਦੇ ਵਿੱਚ ਦੁਕਾਨਦਾਰ ਹੈ, ਉਹ ਵੀ ਸਾਡੇ ਨਾਲ ਬਹੁਤ ਘੱਟੋ ਘੱਟ 282-83 ਦੇ ਕਸਟਮਰ ਦੇ ਹਿਸਾਬ ਨਾਲ ਸਾਡੇ ਕੋਲ ਪਾਰਟੀਆਂ ਜੁੜੀਆਂ ਵੀ ਹੈ,
ਤਾਂ ਮਤਲਬ ਆ ਜਿਹੜੇ ਟਰੱਕ ਭਰ ਭਰ ਕੇ ਆ ਰਹੇ ਆ, ਆ ਢੇਰ ਲੱਗੇ ਹੋਏ ਆ ਸਟਾਕ ਦੇ, ਇਹ ਸਾਰੇ ਹੀ ਬਸ ਲਟਾ ਦੇਣੇ ਲੋਕਾਂ ਨੇ।
ਕਿਉਂਕਿ ਇਹ ਸਾਡੇ ਕਸਟਮਰਾਂ ਲਈ ਅਸੀਂ ਲੈ ਕੇ ਆਏ ਹਾਂ, ਦੁਕਾਨਦਾਰਾਂ ਨੂੰ ਵੀ ਦੇਣੇ ਆ। ਜਿਹੜੇ ਸਾਡੇ ਛੋਟੇ ਵੀਰ ਪਿੰਡਾਂ 'ਚ ਕੰਮ ਕਰਦੇ ਆ, ਜਿਹੜੇ ਕਿ ਲੁਧਿਆਣੇ ਨਹੀਂ ਜਾ ਸਕਦੇ, ਜਿਹੜੇ ਕਿ ਅੰਮ੍ਰਿਤਸਰ ਨਹੀਂ ਜਾ ਸਕਦੇ, ਜਿਹੜੇ ਕਿ ਦਿੱਲੀ ਨਹੀਂ ਜਾ ਸਕਦੇ, ਜਿਹੜੇ ਕਿ ਅੰਬਾਲੇ ਨਹੀਂ ਜਾ ਸਕਦੇ, ਜਿਹੜੇ ਕਿ ਬਠਿੰਡੇ ਨਹੀਂ ਜਾ ਸਕਦੇ, ਉਹਨਾਂ ਲਈ Baghapurana ਥੋੜ੍ਹੀ ਜਿਹੀ ਡਿਸਟੈਂਸ 'ਤੇ ਹੈ। ਉਹਨਾਂ ਨੂੰ ਇੱਥੇ ਆਉਣਾ ਸੌਖਾ, ਥੋੜ੍ਹਾ ਜਿਹਾ ਸਮਾਨ ਲਈ ਜਾਣਾ ਸੌਖਾ ਹੈ।
ਪਰ ਬਾਈ ਜੀ
ਫਿਰ ਸਭ ਤੋਂ ਵੱਡੀ ਗੱਲ, ਉਹਨਾਂ ਨੂੰ 4 ਪੀਸਾਂ ਦਾ ਸੈੱਟ ਲੈਣ ਦੀ ਲੋੜ ਨਹੀਂ, ਸਿੰਗਲ ਸਿੰਗਲ ਸੂਟ ਵੀ ਲੈ ਸਕਦੇ।
ਇਹੀ ਦੇਖੋ, ਜਿਹੜੇ ਬਾਜ਼ਾਰਾਂ ਜਾ ਕੇ ਹਜ਼ਾਰ ਹਜ਼ਾਰ ਰੁਪਏ, 8-800, 12-1200 ਚ ਲੈਂਦੇ ਹੋ, Uncle Om Moga Road Baghapurana ਆ ਜਾਓ, 1500 ਦੇ ਤਿੰਨ ਸੂਟ ਲੈ ਜਾਓ। ਇਹ ਆਫਰਾਂ ਲੱਗੀਆਂ ਬਹੁਤ ਜ਼ਬਰਦਸਤ। 20 ਸਤੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, 20 ਸਤੰਬਰ ਤੋਂ ਪਹਿਲਾਂ ਮੈਂ ਕਿਹਾ ਰਿਕਾਰਡ ਤੋੜ ਦੇਣੇ।
ਆ ਚੱਕੋ ਭਾਜੀ ਮੋਰ ਵਾਲਾ ਸੂਟ, ਜਿਹੜਾ ਬਾਜ਼ਾਰਾਂ 'ਚ 1500-1500 ਦਾ ਮਿਲਦਾ ਵਾ, ਅਸੀਂ ਦੇਣੇ ਆ 1500 ਰੁਪਏ ਦੇ ਤਿੰਨ ਮੋਰ।
ਦੇਖੋ, ਵੱਡੇ ਫਾਇਦੇ ਰੰਗ ਬਹੁਤ ਮਿਲ ਜਾਣੇ ਆ। 12-1500 ਦਾ ਇੱਕ ਸੂਟ ਇੱਥੇ ਤੁਹਾਨੂੰ ਦੇਣੇ ਆ 1000 ਦੇ ਦੋ। 5-500 ਰੁਪਏ ਦੇ ਵਿੱਚ ਸੂਟ ਕਰਤੇ, ਮੋਰ ਵਾਲੇ ਸੂਟ 5-500 ਚ।
ਭਾਜੀ ਦਾਜਵਰੀ ਦਾ ਸੂਟ ਕਹਿੰਦੇ 1000 ਤੋਂ ਘੱਟ ਨਹੀਂ ਮਿਲਦਾ, ਚੱਕੋ 650 ਰੁਪਏ ਦਾ ਸੂਟ ਜੀ।
ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਨਾ ਦਾਜਬਰੀ ਕਰਨਾ, ਦੇਣ ਲੈਣ ਕਰਨਾ, ਤੁਸੀਂ ਇੱਥੇ ਆ ਜਾਓ। 50,000 ਵਾਲਾ ਕੱਪੜਾ 15-20,000 ਦੇ ਕੇ ਭੇਜਣਾ। ਵੱਡਾ ਧਮਾਕਾ ਕਿਹੜੀ ਗੱਲ ਦਾ, 15-1500 ਬਾਜ਼ਾਰ ਦਾ ਰੇਟ ਜਿਹੜੇ ਸੂਟਾਂ ਦਾ ਅਸੀਂ 650 ਰੁਪਏ 'ਚ ਦੇ ਰਹੇ ਹਾਂ। 2-2000, 18-1800 ਰੁਪਈਆ ਬਾਜ਼ਾਰ ਦੇ ਵਿੱਚ ਇਦਾਂ ਚੱਲਦਾ, ਪਰ ਇਹ ਵੀ ਤੁਹਾਨੂੰ 1-1000 ਦੇਣਾ।
ਭਾਜੀ ਲਾ ਸ਼ਿਮਰ ਦਾ ਕੱਪੜਾ ਬਾਜ਼ਾਰਾਂ 'ਚ 2-2000 ਰੁਪਏ ਦਾ ਸੂਟ ਆ, ਅਸੀਂ ਦੇਣਾ 850 ਰੁਪਏ ਦਾ।
ਆ ਵੀ 850, ਜਿਹੜੇ 18-1800 ਚ ਇੱਕ ਇੱਕ ਸੂਟ ਪਿੱਛੇ 1-1000 ਰੁਪਈਆ ਬਚਾ ਰਹੇ ਆ, ਲੈ ਜਾਓ 850 ਦੇ ਵਿੱਚ ਸੂਟ। ਆ ਵੀ ਚੱਕੋ 850 ਚ, 850 ਚ, 850 ਚ।
ਭਾਜੀ ਖੁੱਲੇ ਡੁੱਲੇ ਦੁਪੱਟੇ ਬਾਜ਼ਾਰਾਂ 'ਚ 2-2000 ਦਾ ਸੂਟ ਅਸੀਂ ਦੇਣਾ 1000 ਰੁਪਏ ਦਾ, ਚੱਕੋ।
ਕਿੰਨਾ ਹੈਵੀ ਪੀਸ ਆ ਇਹ, ਓਰੀਜਨਲ ਪੀਸ ਦਿਖਾ ਰਹੇ ਆ, ਕੋਈ ਕਾਪੀਆਂ ਸ਼ੋਪੀਆਂ ਨਹੀਂ ਦਿਖਾ ਰਹੇ।
ਭਾਜੀ ਰੀਜਨਲ ਮੋਰਾ ਬਾਜੂ ਪਹੁੰਚੇ ਬਣੇ ਵੇ, ਤੁਹਾਨੂੰ ਚੈੱਕ ਕਰਾ ਦਿੰਦਾ, ਕਿਸੇ ਨੂੰ ਲੱਗਦਾ ਹੋਣਾ ਕਾਪੀਆਂ ਨਹੀਂ ਹੈਗੀਆਂ, ਰੀਜਨਲ ਮੋਰਾ 2500 ਰੁਪਏ ਦਾ ਸੂਟ ਤੁਹਾਨੂੰ 2500 3000 ਦਾ ਮਿਲਣਾ, ਹੈਂਡ ਵਰਕ ਕੀਤਾ 1275 ਰੁਪਏ 'ਚ ਦੇ ਦੇਣਾ ਭਾਜੀ।
ਆ ਵੀ ਚੈੱਕ ਕਰ ਲਓ ਸੋਨਾ ਚਾਂਦੀ ਵਾਲੇ ਸੂਟ, ਇਹ ਵੀ ਤੁਹਾਨੂੰ ਅਸੀਂ 1-1000 ਰੁਪਏ ਦੇ ਦੇਣੇ ਆ। ਜਿਹੜੇ ਤੁਸੀਂ 35-3500 ਰੁਪਈਆ ਬਾਜ਼ਾਰਾਂ 'ਚ ਖਰਚਦੇ ਹੋ ਬੁਟੀਕ ਪੀਸ ਕਹਿ ਕੇ, ਇਹ 3500 ਵਾਲਾ ਸੂਟ ਇੱਥੇ 1275 'ਚ ਅਸੀਂ ਦੇਣਾ। ਇਸ ਲਈ ਕਹਿੰਦੇ ਆ ਭਾਈ ਰੇਟ ਸਾਡਾ ਸਭ ਤੋਂ ਸਸਤਾ।
ਗੈਂਜਾ ਸੂਟ ਹੈ ਬਾਜ਼ਾਰਾਂ 'ਚ 3-3000, ਇੱਥੇ 15-1500 'ਚ, 15-1500 ਦੇ ਵਿੱਚ ਸੂਟ ਦੇ ਰਹੇ ਆ, ਸ਼ਾਨਦਾਰ ਜਾਨਦਾਰ।
ਕੋ ਚਾਹੇ ਔਰਗੈਂਜ਼ਾ ਲੈਣਾ, ਚਾਹੇ ਸ਼ਿਮਰ ਲੈਣਾ, ਚਾਹੇ ਸਿਲਕ ਲੈਣਾ, ਹਰ ਇੱਕ ਦੇ ਵਿੱਚ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨ, ਰੇਟ ਬਹੁਤ ਜ਼ਿਆਦਾ ਘੱਟ ਆ। ਆ ਜਾਓ ਛੇਤੀ, 2-2000 ਚ, 22-2200 ਚ, 25-2500 ਚ ਆਹ ਚੀਜ਼ਾਂ ਚੈੱਕ ਕਰ ਲਓ। ਔਰਗੈਂਜ਼ਾ ਦੇ ਵਿੱਚ ਦੇਖੋ ਬਾਜੂ ਵਰਕ ਵੀ ਆ, ਪੌਂਚਿਆਂ ਦੇ ਵਰਕ ਵੀ ਹੈਗਾ ਤੇ ਬਹੁਤ ਸੋਹਣੀ ਤੁਹਾਨੂੰ ਡੀਲ ਦੇ ਦਿੱਤੀ। ਆਹ ਦੇਖੋ ਦਾ ਸੂਟ ਲੈਣੇ ਹੋ ਨਾ ਤੁਸੀਂ 35-3500 ਚ, ਲੈਣੇ ਹੋ ਨਾ 4-4000 ਚ, ਸਾਡੇ ਕੋਲ ਆ ਜਾਓ ਸਿਰਫ 2-2000 ਚ, 2-2000 ਰੁਪਏ ਦੇ ਵਿੱਚ ਆ ਸੂਟ ਦੇ ਰਹੇ ਆ।
ਫਰਕਾਬਾਦੀ ਸੂਟ ਹੈ ਜੀ, ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ ਰੁਪਇਆ ਰੇਟ ਹੈ ਭਾਜੀ, ਅਸੀਂ ਦੇਣਾ 5000 ਰੁਪਏ ਦਾ।
ਦੁਪੱਟਾ ਵੀ ਦੇਖੋ ਤੁਸੀਂ, ਪੂਰਾ ਪੂਰਾ ਹੈਵੀ ਦੁਪੱਟਾ, ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ ਸੂਟ ਇੱਥੇ ਤੁਹਾਨੂੰ ਦੇਣਾ 5000 'ਚ।
ਪੰਜ
5000 ਦੇ ਸੂਟ ਦੇ ਵਿੱਚ ਵੀ ਤੁਸੀਂ ਦੇਖੋ ਡਿਜ਼ਾਈਨਿੰਗ ਚੈੱਕ ਕਰ ਲਓ, ਜਿਹੜਾ ਮਰਜ਼ੀ ਪੀਸ ਚੱਕੋ। ਚਲੋ ਬਾਜ਼ਾਰ 'ਚ 10-10 ਹਜ਼ਾਰ ਰੁਪਈਆ, ਸਾਡੇ ਕੋਲੋਂ ਤੁਸੀਂ 5-5000 'ਚ ਸੂਟ ਲੈ ਜਾਓ। ਕੋਈ ਇਹਦਾ 15,000 ਮੰਗੂਗਾ, ਕੋਈ ਇਹਦਾ 17,000 ਮੰਗੂਗਾ। ਲਹਿੰਗਾ ਚੋਲੀ ਦੇਖੋ, ਪੂਰਾ ਸੈੱਟ ਤੁਸੀਂ ਚੈੱਕ ਕਰ ਲਓ, ਇਹ ਤੁਹਾਨੂੰ ਅਸੀਂ 7000 ਰੁਪਏ ਦੇ ਦੇਣਾ, 7-7000 'ਚ ਇੱਦਾਂ ਦੀਆਂ ਚੀਜ਼ਾਂ।
ਦੇਖੋ ਜੀ, ਲਹਿੰਗੇ ਦਾ ਲਹਿੰਗਾ, ਸੂਟ ਦਾ ਸੂਟ, 5 ਮੀਟਰ ਸੂਟ ਦੇ ਨਾਲ ਲਹਿੰਗਾ ਹੈਂਡ ਵਰਕ ਕੀਤਾ, ਬਾਜ਼ਾਰਾਂ ਦੇ ਵਿੱਚ 15-15 ਹਜ਼ਾਰ, ਅਸੀਂ ਦੇਣਾ ਸਿਰਫ 5-7 ਹਜ਼ਾਰ ਰੁਪਏ ਦੇ ਵਿੱਚ।
9500 ਰੁਪਏ ਸੂਟ ਦੇਣਾ ਜੀ। ਦੇਖੋ ਮੇਨ ਗੱਲ ਸੁਣ ਲਓ, ਇਹ 18 18, 22 22, 20 20 ਹਜ਼ਾਰ ਵਾਲੇ ਸੂਟ ਤੁਹਾਨੂੰ ਅਸੀਂ 9500 'ਚ ਦੇਣਾ। ਦੇਖੋ ਐਡੇ ਹੈਵੀ ਸੂਟ ਜੇ 9500 'ਚ ਦੇ ਰਹੇ ਆ, ਬਾਜ਼ਾਰ ਨਾਲੋਂ ਇੱਕ ਇੱਕ ਸੂਟ ਪਿੱਛੇ 5-5000 ਰੁਪਏ ਬਚਾ ਰਹੇ ਆ। ਸਾਡੇ ਕਾਰੀਗਰ ਦੀਆਂ ਅੱਖਾਂ ਰਹਿ ਗਈਆਂ ਆਹ ਸੂਟ ਤਿਆਰ ਕਰਦਿਆਂ ਨੂੰ। ਇਹ ਸੂਟ ਜੇ ਪਾਇਆ ਹੋਊਗਾ ਤੁਹਾਨੂੰ ਹੀ ਪਾਇਆ ਹੋਇਆ ਮਿਲਣਾ, ਹੋਰ ਕਿਸੇ ਕੋਲ ਨਹੀਂ ਹੋਊਗਾ। ਇਹ ਵੀ ਤੁਹਾਨੂੰ 11,500 ਰੁਪਏ ਦੇ ਦੇਣਾ ਸੂਟ।
ਦੇਖੋ ਜੀ, ਹੈਵੀ ਸੂਟ ਦੇ ਰਹੇ ਆ, ਪੈਨਲ ਬਣੇ ਹੋਏ ਦੇ ਰਹੇ ਆ, ਪੂਰਾ NRI taste ਦੇ ਰਹੇ ਆ, ਡਿਜ਼ਾਈਨਿੰਗ ਇੱਕ ਤੋਂ ਇੱਕ ਦੇ ਰਹੇ ਆ, ਲਗਜ਼ਰੀ ਪੀਸ ਦੇ ਰਹੇ ਆ। ਰੈੱਡ
ਰੈੱਡ ਸੂਟ, ਜਿਹੜੇ ਕਹਿੰਦੇ ਵੀ ਅਸੀਂ ਵਿਆਹ ਸ਼ਾਦੀ 'ਚ ਲਹਿੰਗਾ ਨਹੀਂ ਪਾਉਣਾ, ਅਸੀਂ ਸੂਟ ਹੀ ਪਾਉਣਾ, ਇਹ ਦੇਖੋ ਰੈੱਡ ਸੂਟ ਆ, ਪ੍ਰੋਪਰ ਦੁਪੱਟਾ ਚੈੱਕ ਕਰ ਲਓ, ਖੁੱਲੇ ਡੁੱਲੇ ਦੁਪੱਟੇ ਪਾਤੇ ਤੁਹਾਨੂੰ, ਟੌਪ ਦੀਆਂ ਚੀਜ਼ਾਂ ਪਾਤੀਆਂ। ਇਹੋ ਜਿਹੀਆਂ ਆਰਟੀਕਲ ਤੁਹਾਨੂੰ Uncle Om Moga Road ਤੇ।
ਇਹ ਲਹਿੰਗਾ ਤੁਸੀਂ 10-10 ਹਜ਼ਾਰ ਰੁਪਏ ਰੈਂਟ ਦਿੰਦੇ ਹੋ, ਅਸੀਂ 8500 ਰੁਪਏ ਦੇ ਵਿੱਚ ਤੁਹਾਨੂੰ ਲਹਿੰਗਾ ਦੇ ਦੇਣਾ, ਖਰੀਦ ਕੇ ਤੁਸੀਂ ਲੈ ਜਾਣਾ। ਡਿਜ਼ਾਈਨ ਇਹਦੇ ਵਿੱਚ ਬਹੁਤ ਸੋਹਣੇ ਆ, ਕੋਈ 8500, ਕੋਈ 7000, ਕੋਈ 8000, ਇਦਾਂ ਦੇ ਫਰੈਸ਼ ਪੀਸ ਲਹਿੰਗਿਆਂ ਦੇ ਲੈ ਕੇ ਆ ਗਏ ਆ ਵੀ ਜਿਹੜਾ ਤੁਸੀਂ 10-10 ਹਜ਼ਾਰ ਰੈਂਟ ਦੇਣਾ ਤੇ 8500 ਰੁਪਏ ਦੇ ਵਿੱਚ ਮੁੱਲ ਲੈ ਜਾਓ। ਡਿਜ਼ਾਈਨਿੰਗ ਦੇ ਵਿੱਚ ਕੋਈ ਕਮੀ ਨਹੀਂ ਆ, ਤੁਸੀਂ ਇੱਕ ਤੋਂ ਇੱਕ ਟੌਪ ਪੀਸ ਹੈ ਜੀ। ਸਾਡੇ ਕੋਲ 5000 ਤੋਂ ਲੈ ਕੇ 1 ਲੱਖ ਰੁਪਏ ਤੱਕ ਦੇ ਲਗਜ਼ਰੀ ਲਹਿੰਗੇ ਆ ਚੁੱਕੇ ਆ। ਡਿਜ਼ਾਈਨਿੰਗ ਬਹੁਤ ਜ਼ਬਰਦਸਤ ਆ।
ਆਹ ਚੈੱਕ ਕਰ ਲਓ, ਫਰੰਟ ਚੈੱਕ ਕਰ ਲਓ, ਬੈਕ ਚੈੱਕ ਕਰ ਲਓ। ਹੁਣ ਇਹ ਰੇਟ ਪਤਾ ਕਿੰਨਾ? 4500 ਦਾ ਇਹ ਪੀਸ ਆ, 4500 ਦਾ। ਪਰ ਅਸੀਂ ਤੁਹਾਨੂੰ ਕਿੰਨੇ ਦੇਣਾ? 4500 ਵਾਲਾ ਪੀਸ 2599 ਰੁਪਏ ਚ, 2599 ਪੀਸ ਆ, ਇਹਦੇ ਉੱਤੇ 30% ਡਿਸਕਾਊਂਟ।
30%
ਕੋਈ ਵੀ ਡਰੈਸ ਲੈ ਜਾਓ, 20 ਸਤੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਇਹਦੇ ਉੱਤੇ 30% ਡਿਸਕਾਊਂਟ ਤੁਹਾਨੂੰ ਦਵਾਂਗੇ। ਮਿਲਣੀ ਕਰਨੀ ਆ, ਮਿਲਣੀਆਂ ਦੇ ਵਿੱਚ ਵੀ ਕਾਪੀਆਂ ਜਾਂ ਦੇਸੀ ਕੰਬਲ ਨਹੀਂ ਦੇਣੇ। ਆਹ ਦੇਖੋ, ਬਹੁਤ ਵੱਡਾ ਬ੍ਰਾਂਡ ਆ ਮੌਂਟੀ ਕਾਰਲੋ ਦਾ। ਇਹ ਜਿਹੜੇ ਬਾਜ਼ਾਰਾਂ ਦੇ ਵਿੱਚ 2-2000 ਰੁਪਏ ਦਾ ਕੰਬਲ ਮਿਲਦਾ, ਅਸੀਂ ਤੁਹਾਨੂੰ 1150 ਰੁਪਏ ਦੇ ਦੇਣਾ। ਜੇ ਤੁਸੀਂ ਡਬਲ ਬੈੱਡ ਦਾ ਕੰਬਲ ਲੈਣਾ, ਦੇਖੋ ਪਹਿਲੀ ਗੱਲ ਤਾਂ ਪੈਕਿੰਗ ਚੈੱਕ ਕਰ ਲਓ, ਪੂਰਾ ਟੈਚੀ ਫੈਚੀ ਬਣਿਆ ਆ। ਇਹ 3500 ਰੁਪਏ ਦੀ MRP ਆ, ਪਰ ਤੁਹਾਨੂੰ ਅਸੀਂ 1500 ਰੁਪਏ ਦੇਣਾ। ਸੋ ਕੰਬਲਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ, ਛੇਤੀ ਆਓ।